ਬਾਰਿਸ਼ ਦੇ ਨਾਲ ਗੜੇਮਾਰੀ ਹੋਣ ਕਾਰਨ ਫਸਲਾਂ ਬੁਰੀ ਤਰ੍ਹਾਂ ਪ੍ਰਭਾਵਿਤ ਹੋਈਆਂ। ਜ਼ਿਲ੍ਹਾ ਬਠਿੰਡੇ ਦਾ ਕਸਬਾ ਸੰਗਤ ਭਗਤਾ ਰਾਮਪੁਰਾ ਫੂਲ ਗੋਨਿਆਣਾ ਇਲਾਕੇ ਵਿੱਚ ਭਾਰੀ ਗੜੇਮਾਰੀ ਹੋਣ ਕਾਰਨ ਕਣਕ ਅਤੇ ਸਰ੍ਹੋਂ ਦੀ ਫਸਲ ਬੁਰੀ ਤਰ੍ਹਾਂ ਬਰਬਾਦ ਹੋ ਗਈ। ਕਿਸਾਨਾਂ ਦਾ ਕਹਿਣਾ ਕਿ ਕੁਦਰਤੀ ਕਰੋਪੀ ਕਾਰਨ 50 ਤੋਂ 60% ਕਣਕ, ਸਰ੍ਹੋਂ ਅਤੇ ਸਬਜ਼ੀਆਂ ਬਰਬਾਦ ਹੋ ਗਈਆਂ, ਕਿਉਂਕਿ ਤੇਜ਼ ਗੜੇਮਾਰੀ ਦੇ ਨਾਲ ਨਾਲ ਤੇਜ਼ ਹਵਾਵਾਂ ਨੇ ਫਸਲਾਂ ਡੇਗ ਦਿੱਤੀਆਂ ਤੇ ਉਹਨਾਂ ਨੇ ਮੰਗ ਕੀਤੀ ਕਿ ਸਰਕਾਰ ਨੂੰ ਚਾਹੀਦਾ ਕਿ ਜਲਦ ਤੋਂ ਜਲਦ ਗਰਦਾਵਰੀਆਂ ਕਰਵਾ ਕੇ ਕਿਸਾਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ। ਇੱਥੇ ਦੱਸਣਯੋਗ ਹੈ ਕਿ ਭਗਤ ਭਾਈ ਵਿੱਚ ਮੀਂਹ, ਝੱਖੜ ਅਤੇ ਗੜੇਮਾਰੀ ਨੇ ਭਾਰੀ ਨੁਕਸਾਨ ਕੀਤਾ। ਡੇਰਾ ਬਿਆਸ ਵਿੱਚ ਗੱਡੀਆਂ ਦਾ ਭਾਰੀ ਨੁਕਸਾਨ ਹੋਇਆ। ਇਸ ਤੋਂ ਇਲਾਵਾ ਡੇਰਾ ਬਿਆਸ ਦਾ ਸ਼ੈੱਡ ਪੂਰੀ ਤਰ੍ਹਾਂ ਨੁਕਸਾਨਿਆ ਗਿਆ ਹੈ।
ਮੇਰਾ ਨਾਮ ਜਗਸੀਰ ਸਿੰਘ ਝੁੰਬਾ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ। ਅੱਜ ਅਸੀਂ ਆਨੰਦਗੜ੍ਹ ਪਿੰਡ 'ਚ ਖੜੇ ਹਾਂ, ਜਿਹਦੇ 'ਚ ਕੁਦਰਤੀ ਕਰੋਪੀ, ਕਦੇ ਦਵਾਈਆਂ ਮਾੜੀਆਂ ਨੇ ਕਿਸਾਨ ਦਾ। ਸਰਕਾਰਾਂ ਤਾਂ ਕਰੋਪ ਹੋਣੀਆਂ ਹੀ ਹੋਣੀਆਂ ਸੀ ਤੇ ਇੱਥੋਂ ਦੀ ਜਿਹੜੀ ਕੁਦਰਤ ਵੀ ਕਰੋਪ ਆ, ਆਏ ਵਾਰੀ ਕਣਕਾਂ ਨੂੰ ਗੜੇਮਾਰੀ ਹੁੰਦੀ ਆ ਤੇ ਐਤਕੀਂ ਬਹੁਤ ਵੱਡੀ ਪੱਧਰ ਤੇ ਨਕੀਆ ਜਿਹੜੀ ਆਨੰਦਗੜ੍ਹ 'ਚ ਰਹਿ ਕੇ ਮਤਲਬ ਤੇ ਨਾਲ ਸਰਦਾਰਗੜ੍ਹ ਤੇ ਸਦਰਾਂ 'ਚ ਤੇ ਹੋਰ ਪਿੰਡਾਂ 'ਚ ਵੀ, ਬਹੁਤ ਸਾਰੇ ਪਿੰਡਾਂ 'ਚ, ਮਤਲਬ ਵਿਰਕਾਂ 'ਚ, ਹੋਰ ਪਿੰਡਾਂ 'ਚ ਵੀ ਬਹੁਤ ਵੱਡੀ ਪੱਧਰ ਤੇ ਕਣਕ ਦਾ ਨੁਕਸਾਨ ਹੋਇਆਗਾ। ਐਡੇ ਐਡੇ ਗੜੇ ਆ ਇਹ ਫੁੱਟ ਕੇ ਥੱਲੇ ਪੱਕੀ ਫਰਸ਼ ਤੇ ਫੁੱਟ ਕੇ ਇਹ ਜਿਹੜੇ ਫੁੱਟੇ ਆ ਤੇ ਨਹੀਂ ਘੱਟੋ ਘੱਟ 100, 150, 200 ਗ੍ਰਾਮ ਤੱਕ ਦੇ ਇਹ ਸੀਗੇ। ਤਾਂ ਅਸੀਂ ਨਕੀਆ ਸਰਕਾਰ ਤੋਂ ਮੰਗ ਕਰਦੇ ਆ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ, ਜਿਹੜੀ ਕਣਕਾਂ ਦੀ ਗਰਦੌਰੀ ਕਰਾ ਕੇ ਨਕੀਆ ਕਿਸਾਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ, ਕਿਉਂਕਿ ਕਿਸਾਨ ਪਹਿਲਾਂ ਹੀ ਕਰਜ਼ੇ ਦੀ ਮਾਰ ਝੱਲ ਰਹੇ ਆ। ਆਏ ਵਾਰੀ ਕੁਦਰਤ ਦੀ ਕਰੋਪੀ, ਕਿਤੇ ਫਸਲਾਂ ਤੇ ਕਿਤੇ ਵੀ ਦਵਾਈਆਂ ਮਾੜੀਆਂ, ਕਿਤੇ ਬੀਜ ਮਾੜੇ ਆ ਗਏ, ਉਹਦੇ ਕਰਕੇ ਕਿਸਾਨ ਖੁਦਕੁਸ਼ੀਆਂ ਕਰਦਾ। ਤੇ ਅਸੀਂ ਪੰਜਾਬ ਸਰਕਾਰ ਤੋਂ ਤੇ ਸੈਂਟਰ ਸਰਕਾਰ ਤੋਂ ਮੰਗ ਕਰਦੇ ਆ, ਜਿਹੜੀ ਇਹਦੀ ਗਰਦੌਰੀ ਕਰਾ ਕੇ ਵੱਡੀ ਪੱਧਰ ਤੇ ਜਿਹੜਾ ਨੁਕਸਾਨ ਹੋਇਆ ਉਹ ਨਕੇ ਪੂਰਤੀ ਕਰੇ।
ਬਠਿੰਡਾ ਤੋਂ ਹਰਮਿੰਦਰ ਸਿੰਘ ਅਵਿਨਾਸ਼ ਦੀ ਰਿਪੋਰਟ।